ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, Punjab ਸਰਕਾਰ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੀ ਹੈ ਆਉਣ ਵਾਲੇ ਮਹੀਨਿਆਂ ਦੇ ਵਿੱਚ। ਕਿਸੇ ਵੇਲੇ ਵੀ ਪੰਚਾਇਤੀ ਚੋਣ ਦੀ ਜਿਹੜੀ ਡੇਟ ਹੈ ਉਹ ਅਨਾਉਂਸ ਹੋ ਸਕਦੀ ਹੈ। ਹਾਲਾਂਕਿ ਹਾਈ ਕੋਰਟ ਦੇ ਵਿੱਚ Punjab ਸਰਕਾਰ ਨੇ ਜਵਾਬ ਦਾਇਰ ਕੀਤਾ ਆਪਣਾ ਕਿ ਅਸੀਂ ਸਤੰਬਰ ਮਹੀਨੇ ਦੇ ਵਿੱਚ Punjab ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਦਾਂਗੇ। ਤੇ ਬੀਤੇ ਕੱਲ੍ਹ ਜਦੋਂ ਵਿਭਾਗ ਦੇ ਅਧਿਕਾਰੀਆਂ ਦੇ ਨਾਲ Punjab ਦੇ ਸੀਐਮ ਮੀਟਿੰਗ ਲੈਂਦੇ ਨੇ ਤਾਂ ਉੱਥੇ ਇਸ ਗੱਲ ਦੇ ਯੋਜਨਾ ਬਣਦੀ ਹੈ ਕਿ ਕਿਉਂ ਨਾ ਇੱਕ ਸੋਧ ਕਰਕੇ Punjab ਐਕਟ 1994 ਦੀ ਜਿਹੜੀ 12 ਕਲੌਜ਼ ਹੈ ਇਹਦੇ 'ਚ ਸੋਧ ਕੀਤੀ ਜਾਵੇ ਕਿ ਜਿਹੜੀ ਪੰਚਾਇਤੀ ਚੋਣਾਂ ਹੁੰਦੀਆਂ ਨੇ ਇਹ ਪਾਰਟੀਆਂ ਤੋਂ ਵੱਖ ਹੋ ਕੇ ਹੋਣ, ਇਹ ਪਾਰਟੀਆਂ ਦੇ ਡੰਡੇ ਤੇ ਝੰਡੇ ਵਰਤੇ ਨਾ ਜਾਣ। ਹਾਲਾਂਕਿ ਉਸ ਲੈਵਲ ਦੇ ਉੱਪਰ ਨਹੀਂ ਕੁਝ ਹੁੰਦਾ ਹੈਗਾ, ਪਰ Punjab ਸਰਕਾਰ ਕਹਿੰਦੀ ਹੈ ਕਿ ਅਸੀਂ ਪਿੰਡਾਂ ਦੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਜਾਂ ਫਿਰ ਧੜੇਬੰਦੀ ਨਾ ਉੱਭਰੇ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਿਆਸਤ ਦੂਰ ਰਹੇ। ਕੀ ਜੋ Punjab ਸਰਕਾਰ ਇਹ ਕਰਨ ਜਾ ਰਹੀ ਹੈ ਪੋਸੀਬਲ ਹੈ ਕਿ ਹਲਕੇ ਦਾ ਐਮਐਲਏ ਹੋਵੇ ਜਾਂ ਮੈਂਬਰ ਆਫ ਪਾਰਲੀਮੈਂਟ ਹੋਵੇ ਜਾਂ ਹਲਕਾ ਇੰਚਾਰਜ ਹੋਣ, ਈਵਨ ਕਿ ਸੀਐਮ ਵੀ ਹੋਵੇ, ਕਿ ਉਹ ਪਿੰਡ ਦੀ ਸਿਆਸਤ ਦੇ ਵਿੱਚ ਦਖਲ ਨਾ ਦੇਵੇ? Punjab ਸਰਕਾਰ ਦਾ ਪਾਸ ਹੋ ਸਕਦਾ ਇਹ ਜੋ ਯੋਜਨਾ ਬੰਦੀ ਹੈਗੀ ਆ?
ਜੀ ਭੰਗੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮਹੱਤਵਪੂਰਨ ਮੁੱਦੇ ਦੇ ਉੱਤੇ ਆਪਣੀ ਗੱਲਬਾਤ ਰੱਖੀ ਹੈ। ਔਰ ਮੈਂ ਇਹੀ ਦੱਸਣਾ ਚਾਹਣਾ ਕਿ ਪਿਛਲੇ ਲੰਬੇ ਸਮੇਂ ਤੋਂ, ਜਦੋਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਜੇ ਆਪਾਂ 2.5 ਸਾਲ ਦਾ ਦੌਰ ਦੇਖਦੇ ਹਾਂ ਤਾਂ ਕਾਫੀ ਵਾਰ ਸੀਐਮ ਮਾਨ ਸਾਹਿਬ ਇਹ ਗੱਲ ਕਹਿ ਚੁੱਕੇ ਨੇ ਕਿ ਜਿਸ ਕਿਸਮ ਦੇ ਨਾਲ ਪਹਿਲਾਂ ਪੰਚਾਇਤਾਂ ਦੇ ਵਿੱਚ ਚੋਣਾਂ ਹੁੰਦੀਆਂ ਸੀਗੀਆਂ, ਔਰ ਤੁਸੀਂ ਵੀ ਉਹ ਕਵਰ ਕੀਤੀਆਂ ਨੇ ਚੋਣਾਂ, ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਬਹੁਤ ਜ਼ਿਆਦਾ ਧੜੇਬੰਦੀ ਉੱਭਰਦੀ ਸੀ, ਖੂਨ ਖਰਾਬਾ ਹੁੰਦਾ ਸੀ, ਇੱਥੋਂ ਤੱਕ ਕਿ ਕਤਲ ਵੀ ਹੁੰਦੇ ਸੀ।
ਜੀ
ਆਪਾਂ ਸਾਰੇ ਉਹ ਦੌਰ ਦੇਖੇ ਹੋਏ ਨੇ। ਸੋ ਉਸ ਸਾਰੀ ਚੀਜ਼ ਤੋਂ ਖਹਿੜਾ ਛਡਾਉਣ ਦੇ ਲਈ, ਔਰ ਮੈਨੂੰ ਲੱਗਦਾ ਕਿ Punjab ਸਰਕਾਰ ਜੇਕਰ ਇੱਦਾਂ ਸੋਚ ਰਹੀ ਹੈ ਜਿਵੇਂ ਤੁਸੀਂ ਦੱਸਿਆ, ਤਾਂ ਇਹਦੇ ਨਾਲ ਇੱਕ ਵੱਡਾ ਬਦਲਾਅ Punjab ਦੇ ਵਿੱਚ ਆਏਗਾ। ਵਿਸ਼ੇਸ਼ ਤੌਰ ਤੇ ਜਦੋਂ ਅਸੀਂ ਪੰਚਾਇਤਾਂ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਜਿਹੜਾ ਹਿੰਦੁਸਤਾਨ ਦਾ ਲੋਕਤੰਤਰ ਹੈ ਇਹ ਤਾਂ ਹੀ ਕਾਮਯਾਬ ਹੈ ਜੇਕਰ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਮ ਪੰਚਾਇਤਾਂ ਨੇ ਉਹ ਲੋਕਤੰਤਰੀ ਤਰੀਕੇ ਦੇ ਨਾਲ ਡਿਵੈਲਪ ਹੋਣ ਔਰ ਉਹਦੇ ਵਿੱਚ ਸਾਰਿਆਂ ਨੂੰ ਹਿੱਸੇਦਾਰੀ ਮਿਲੇ ਔਰ ਉਹਨਾਂ ਆਮ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਜਿਹੜੇ ਦਬੇ ਕੁਚਲੇ ਲੋਕ ਨੇ ਪਿੰਡਾਂ ਦਾ, ਖੇਤ ਮਜ਼ਦੂਰ ਹੈ, ਕਿਰਤੀ ਹੈ, ਛੋਟੇ ਕਿਸਾਨ ਨੇ, ਜੇਕਰ ਉਹਨਾਂ ਨੂੰ ਸੱਤਾ ਦੇ ਵਿੱਚ ਰਹਿਨੁਮਾਈ, ਫੈਸਲੇ ਲੈਣ ਦੇ ਵਿੱਚ ਉਹਨਾਂ ਦੀ ਆਪਣੀ ਕੋਈ ਹੋਂਦ ਜਿਹੜੀ ਹੈਗੀ ਹੈ ਨਹੀਂ ਹੁੰਦੀ, ਤਾਂ ਕੋਈ ਵੀ ਲੋਕਤੰਤਰ ਉਨੀ ਦੇਰ ਕਾਮਯਾਬ ਨਹੀਂ ਹੁੰਦਾ। ਇਸ ਕਰਕੇ ਮਾਨ ਸਾਹਿਬ ਇਸ ਗੱਲ ਨੂੰ ਸਮਝਦੇ ਨੇ ਔਰ ਉਹਨਾਂ ਨੇ ਵਾਰ-ਵਾਰ ਇਹੀ ਕਿਹਾ ਕਿ ਸਰਬਸੰਮਤੀ ਦੇ ਨਾਲ ਜਿਹੜੀਆਂ ਨੇ ਉਹ ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ ਨੇ। ਵਿਸ਼ੇਸ਼ ਤੌਰ ਤੇ ਜਿਹੜੇ ਸਰਪੰਚ ਪੰਚ ਨੇ ਉਹਨਾਂ ਦੇ ਉੱਤੇ ਜਿਹੜੀ ਲੇਬਲਬਾਜ਼ੀ ਆ ਕਿਸੇ ਵੀ ਪਾਰਟੀ ਦੀ, ਉਹ ਨਹੀਂ ਹੋਣੀ ਚਾਹੀਦੀ। ਸਗੋਂ ਸਰਪੰਚ ਔਰ ਪੰਚ ਇਹ ਪਿੰਡ ਦੇ ਹੋਣੇ ਚਾਹੀਦੇ ਨੇ, ਨਾ ਕਿ ਕਿਸੇ ਖਾਸ ਪਾਰਟੀ ਦੇ ਜਾਂ ਕਿਸੇ ਖਾਸ ਧੜੇ ਦੇ। ਯਾਨੀ ਕਿ ਮੇਰਾ ਕਹਿਣ ਦਾ ਮਤਲਬ ਹੈ ਕਿ ਜੇਕਰ ਇਹ ਸਾਰੀਆਂ ਚੀਜ਼ਾਂ ਪਾਸ ਹੁੰਦੀਆਂ ਨੇ ਔਰ ਅਗਲੇ ਮਹੀਨੇ ਆਪਾਂ ਕਹਿ ਸਕਦੇ ਹਾਂ ਕਿ ਸੈਸ਼ਨ ਵਿਧਾਨ ਸਭਾ ਦਾ ਹੋ ਸਕਦਾ ਹੈ, ਤਾਂ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਸ ਹੋ ਕੇ ਜੇਕਰ ਜਾਂਦੀਆਂ ਨੇ ਔਰ Punjab ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜੇਕਰ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਔਰ ਜਿਹਦੇ ਵਿੱਚ ਕੋਈ ਨਸ਼ੇਬਾਜ਼ੀ ਜਾਂ ਰਿਸ਼ਵਤਖੋਰੀ ਜਾਂ ਜਿਹੜੀ ਹੈਗੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੋਣਾਂ ਜਿਹੜੀਆਂ ਨੇ ਜੇਕਰ ਇਹ ਲੜੀਆਂ ਜਾਂਦੀਆਂ ਨੇ, ਤਾਂ ਇੱਕ ਬਹੁਤ ਵੱਡਾ ਬਦਲਾਅ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਔਰ ਵਿਸ਼ੇਸ਼ ਤੌਰ ਤੇ Punjab ਦੀ ਰਾਜਨੀਤੀ ਦੇ ਵਿੱਚ ਆਏਗਾ। ਸੋ ਉਮੀਦ ਹੈ ਕਿ ਇਹ ਗੱਲ ਜਿਹੜੀ ਹੈਗੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਉੱਤੇ ਮਾਨ ਸਾਹਿਬ ਬੜੇ ਲੰਬੇ ਸਮੇਂ ਤੋਂ ਲੱਗੇ ਹੋਏ ਨੇ, ਲਗਾਤਾਰ ਅਧਿਕਾਰੀਆਂ ਦੇ ਨਾਲ ਔਰ ਉਸ ਵਿਭਾਗ ਦੇ ਨਾਲ ਗੱਲਬਾਤ ਚੱਲ ਰਹੀ ਹੈ, ਮੀਟਿੰਗਾਂ ਹੋ ਰਹੀਆਂ ਨੇ, ਤਾਂ ਕੋਈ ਨਾ ਕੋਈ ਰਸਤਾ ਮੈਨੂੰ ਜ਼ਰੂਰ ਉਮੀਦ ਹੈ ਕਿ ਬਹੁਤ ਛੇਤੀ ਨਿਕਲ ਕੇ ਸਾਹਮਣੇ ਆਏਗਾ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਇੱਕ ਤਾਂ ਸੰਗਰੂਰ ਦੀ ਜਦੋਂ ਰੈਲੀ ਸੀ, ਉਸ ਰੈਲੀ ਦੇ ਵਿੱਚ ਸੀਐਮ Punjab ਨੇ ਕਿਹਾ ਸੀ, ਉਹ ਆਪਾਂ ਪਹਿਲਾਂ ਵੀ ਇੱਕ ਦਿਨ ਡਿਸਕਸ ਕੀਤਾ ਸੀ ਇਹ, ਕਿ ਉਹ ਕਹਿੰਦੇ ਸੀ ਕਿ ਇਸ ਵਾਰ ਪੈਸੇ ਲਾ ਕੇ ਸਰਪੰਚ ਨਾ ਬਣੇ।
ਜੀ ਜੀ
ਉਹਨਾਂ ਨੇ ਕਿਹਾ ਸੀ ਕਿ ਕੁਝ ਲੋਕ 40 ਲੱਖ ਲਾ ਕੇ ਵੀ ਸਰਪੰਚ ਬਣਦੇ ਨੇ, 40 ਲੱਖ ਲਾ ਕੇ ਸਰਪੰਚ ਬਣ ਕੇ ਸਾਡੇ ਕੋਲ ਨਾ ਆਇਓ, ਸਾਡੇ ਕੋਲ 80 ਲੱਖ ਨਹੀਂ ਹੁੰਦਾ।
ਬਿਲਕੁਲ
ਕੀ Punjab ਸਰਕਾਰ ਦੀਆਂ ਇਹ ਗੱਲਾਂ ਕਾਗਜ਼ਾਂ ਤੱਕ ਹੀ ਸੀਮਿਤ ਰਹਿਣਗੀਆਂ ਜਾਂ ਫਿਰ ਨਹੀਂ ਗਰਾਊਂਡ ਲੈਵਲ ਦੇ ਉੱਪਰ ਕੋਈ ਫਰਕ ਦਿਖੂਗਾ?
ਬਿਲਕੁਲ।
ਕਿਉਂਕਿ ਐਮਐਲਏ ਤਾਂ ਕਦੇ ਨਹੀਂ ਚਾਹਣਗੇ। ਜੇਕਰ ਮੈਂ ਬੜਾ ਸਪਸ਼ਟ ਤੌਰ ਦੇ ਉੱਪਰ ਕਹਾਂ ਕਿ ਇਹਨਾਂ ਜਿਹੜੀਆਂ ਸਟੇਟਮੈਂਟਾਂ ਮੁੱਖ ਮੰਤਰੀ ਦੇ ਰਹੇ ਨੇ, ਇਹਨਾਂ ਸਟੇਟਮੈਂਟਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਤਾਂ ਐਮਐਲਏ ਹੀ ਸਹਿਮਤ ਨਹੀਂ ਹੋਣਗੇ। ਜੀ।
ਦੇਖੋ, ਐਮਐਲਏ ਸਹਿਮਤ ਹੋਣ ਜਾਂ ਨਾ ਹੋਣ, ਜਦੋਂ ਪਰਿਵਾਰ ਦਾ ਮੁਖੀ ਯਾਨੀ ਕਿ ਸਟੇਟ ਦਾ ਮੁਖੀ ਕੋਈ ਇੱਛਾ ਰੱਖਦਾ ਹੈ ਔਰ ਚੰਗੀ ਇੱਛਾ ਰੱਖਦਾ ਹੈ, ਤਾਂ ਉਹਦੇ ਉੱਤੇ ਹੌਲੀ ਹੌਲੀ, ਮੈਂ ਨਹੀਂ ਕਹਿੰਦਾ ਇੱਕਦਮ ਹੀ, ਸਾਰੀਆਂ ਜਿਹੜੀਆਂ ਦੂਜੀਆਂ ਧੜੇਬੰਦੀਆਂ ਹੁੰਦੀਆਂ ਨੇ ਜਾਂ ਵਿਸ਼ੇਸ਼ ਤੌਰ ਤੇ ਐਮਐਲਏ ਸਾਹਿਬਾਨ ਹੁੰਦੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਉਹ Congress ਦੇ ਹੋਣ, ਚਾਹੇ ਉਹ BJP, ਚਾਹੇ Akali-Dal ਦੇ ਹੋਣ, ਉਹਨਾਂ ਨੂੰ ਅਲਟੀਮੇਟਲੀ ਮੰਨਣਾ ਪੈਣਾ ਹੈ। ਕਿਉਂਕਿ ਜੇਕਰ ਸਟੇਟ ਦਾ ਮੁਖੀ ਔਰ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਮਾਨ ਸਾਹਿਬ ਇਸ ਗੱਲ ਨੂੰ ਬਾਰ-ਬਾਰ ਕਹਿ ਰਹੇ ਨੇ ਔਰ ਇਸ ਗੱਲ ਨੂੰ ਇਕੱਲਾ ਕਹਿ ਹੀ ਨਹੀਂ ਰਹੇ ਔਰ ਉਹ ਇਕੱਲੀ ਬਿਆਨਬਾਜ਼ੀ ਨਹੀਂ ਕਰ ਰਹੇ, ਸਗੋਂ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਸੰਵਿਧਾਨ ਦੇ ਵਿੱਚ ਤਰਮੀਮ ਵੀ ਕਰਨਾ ਚਾਹੁੰਦੇ ਨੇ ਉਹ। ਇਸੇ ਕਰਕੇ ਜਿਹੜਾ ਹੈਗਾ ਡਿਲੇ ਹੋ ਰਿਹਾ। ਜੇਕਰ ਚੋਣਾਂ ਕਰਾਉਂਦੀਆਂ ਹੁੰਦੀਆਂ ਜਿਵੇਂ ਪਹਿਲਾਂ ਚੱਲਦੀਆਂ ਸੀ ਤਾਂ ਹੁਣ ਨੂੰ ਹੋ ਸਕਦਾ ਚੋਣਾਂ ਹੋ ਜਾਂਦੀਆਂ, ਪਰ ਮਾਨ ਸਾਹਿਬ ਨੂੰ ਇਹ ਲੱਗਦਾ ਹੈ ਕਿ ਅਸੀਂ ਕਾਨੂੰਨ ਦੇ ਵਿੱਚ ਤਰਮੀਮ ਕਰਕੇ, ਸੋਧਾਂ ਕਰਕੇ ਇਸ ਮੁੱਦੇ ਦੇ ਉੱਤੇ ਜਿਹੜਾ ਹੈਗਾ ਲੈ ਕੇ ਆਵਾਂਗੇ ਔਰ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਜਾਂ ਬਿਨਾਂ ਕਿਸੇ ਰਿਸ਼ਵਤਖੋਰੀ ਤੋਂ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਜੇਕਰ ਹੁੰਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਹੁੰਦੀਆਂ ਨੇ, ਤਾਂ ਮੈਨੂੰ ਲੱਗਦਾ ਹੈ ਇੱਕ ਬਹੁਤ ਵੱਡੀ ਕ੍ਰਾਂਤੀ ਇਹਨੂੰ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਦੇ ਰਾਜ ਦੇ ਵਿੱਚ ਇੱਕ ਇਤਿਹਾਸ ਸਿਰਜਿਆ ਜਾ ਸਕਦਾ ਹੈ ਔਰ ਇੱਕ ਚੰਗੀ ਸੋਚ ਹੈ। ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਗੱਲ ਕਰ ਰਹੇ ਹੋ MLA ਸਾਹਿਬਾਨ ਦੀ ਜਾਂ ਬਾਕੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹੋਣਗੇ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਕਿ ਅਸੀਂ Punjab ਦੇ ਵਿੱਚ ਸ਼ਾਂਤਮਈ ਮਾਹੌਲ ਬਣਾਈਏ, Punjab ਦੇ ਵਿੱਚ ਆਪਸੀ ਭਾਈਚਾਰਾ ਰੱਖੀਏ, Punjab ਦੇ ਵਿੱਚ ਜਿਹੜੀ ਰਿਸ਼ਵਤਖੋਰੀ ਹੈ ਉਹਨੂੰ ਘੱਟ ਕੀਤਾ ਜਾ ਸਕੇ, ਉਹਨੂੰ ਖਤਮ ਕੀਤਾ ਜਾ ਸਕੇ, ਜਾਂ ਹੋਰ ਜਿਵੇਂ ਨਸ਼ਾ ਪੱਤਾ ਚੋਣਾਂ ਦੇ ਵਿੱਚ ਵੰਡਿਆ ਜਾਂਦਾ ਹੈ ਔਰ ਉਸ ਨੂੰ ਜਿਹੜਾ ਹੈਗਾ ਖਤਮ ਕੀਤਾ ਜਾਣਾ ਚਾਹੀਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਤਾਂ ਹੀ ਬਚ ਸਕਦੇ ਹਾਂ ਜੇਕਰ ਕਾਨੂੰਨ ਦੇ ਵਿੱਚ ਸੋਧ ਕਰਕੇ ਇਹ ਸਾਰੀਆਂ ਚੀਜ਼ਾਂ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਪੰਚਾਇਤੀ ਚੋਣਾਂ ਲੜੀਆਂ ਜਾਣ। ਇੱਕ ਬਹੁਤ ਵੱਡੀ ਕ੍ਰਾਂਤੀ ਇਸ ਨਾਲ ਹੋਵੇਗੀ ਭੰਗੂ ਸਾਹਿਬ।
ਜਦੋਂ ਡਾਕਟਰ ਸਾਹਿਬ ਆਮ ਆਦਮੀ ਪਾਰਟੀ ਅਜੇ ਸਰਕਾਰ ਨਹੀਂ ਸੀ ਬਣੀ, ਉਦੋਂ ਇਸ ਗੱਲ ਦੇ ਉੱਪਰ ਵੀ ਜ਼ੋਰ ਦਿੱਤਾ ਜਾਂਦਾ ਸੀ ਕਿ ਵੱਧ ਤੋਂ ਵੱਧ ਸੰਮਤੀਆਂ ਕਰਾਈਆਂ ਜਾਣ। ਮਾਨ ਸਾਹਿਬ ਉਦੋਂ ਮੈਂਬਰ ਆਫ ਪਾਰਲੀਮੈਂਟ ਹੁੰਦੇ ਸੀ ਸੰਗਰੂਰ ਤੋਂ, ਉਦੋਂ ਵੀ ਕਿਹਾ ਸੀ ਕਿ ਅਸੀਂ 5 ਲੱਖ ਤੱਕ ਦੀ ਜਿਹੜੀ ਗ੍ਰਾਂਟ ਹੈ ਉਹ ਦੇਵਾਂਗੇ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ 5 ਲੱਖ ਸੀ।
ਜੀ ਜੀ,
ਤੇ ਹੁਣ ਤਾਂ ਸਾਰੀ ਕਮਾਂਡ ਹੱਥ ਦੇ ਵਿੱਚ ਹੈ ਕਿ Punjab ਹੁਣ ਸਰਬਸੰਮਤੀ ਵੱਲ ਵਧੂਗਾ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਹੀ ਕਹਿਣਾ ਕਿ ਜਿਹੜੇ ਪਿੰਡਾਂ ਦੇ ਵਿੱਚ ਅਜੇ ਤੱਕ ਕੋਈ ਹੈਗੀ ਹੈ ਊਚ ਨੀਚ ਜਾਂ ਕੋਈ ਲੱਗਦਾ ਹੈ ਕਿ ਗੜਬੜ ਹੋ ਸਕਦੀ ਹੈ, ਉਹਨਾਂ ਪਿੰਡਾਂ ਨੂੰ ਵੀ ਆਪਾਂ ਤਾਂ ਇਹੀ ਕਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਰੇ ਜਿਹੜੇ ਮਾੜੇ ਮੋਟੇ ਗਿਲੇ ਸ਼ਿਕਵੇ ਨੇ ਇੱਕ ਦੂਜੇ ਪ੍ਰਤੀ, ਉਹ ਖਤਮ ਕਰਕੇ ਸਗੋਂ Punjab ਦੇ ਪਿੰਡਾਂ ਦੇ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ। ਧੜੇਬੰਦੀਆਂ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ, ਯਾਨੀ ਕਿ ਸਰਬਸੰਮਤੀ ਨਾਲ ਸਾਰਾ ਮਸਲਾ ਹੱਲ ਹੋਣਾ ਚਾਹੀਦਾ ਹੈ। ਔਰ ਇਹਦੇ ਨਾਲ ਇਕੱਲਾ ਇਹ ਨਹੀਂ ਕਿ ਉੱਦਾਂ ਹੀ ਪੋਲੀਟੀਕਲ ਫਾਇਦਾ ਹੋਏਗਾ, ਸਗੋਂ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡਾਂ ਨੂੰ ਜੇ 5-5 ਲੱਖ ਐਕਸਟਰਾ ਮਿਲਦਾ ਹੈ ਔਰ ਸਰਬਸੰਮਤੀ ਕਰਕੇ, ਤਾਂ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ 5 ਲੱਖ ਮਿਲਣ ਦੇ ਨਾਲ ਬੜਾ ਵਿਕਾਸ ਜਿਹੜਾ ਹੈਗਾ ਉਹਦੇ ਵੱਲ Punjab ਵੱਧ ਸਕਦਾ ਹੈ। ਹੋਰ ਵੀ ਤੁਹਾਡਾ ਨਸ਼ਿਆਂ ਤੋਂ ਪੈਸਾ ਬਚਣਾ ਹੈ, ਤੁਹਾਡਾ ਹੋਰ ਜਿਹੜੇ ਉਸ ਵੇਲੇ ਕੇਸ ਦਰਜ ਹੁੰਦੇ ਨੇ, ਲੋਕਾਂ ਦੇ ਵਿੱਚ ਆਪਸੀ ਜਿਹੜਾ ਹੈਗਾ ਭਾਈਚਾਰਾ ਖਤਮ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਹੋ ਸਕਦਾ ਹੈ। ਸੋ ਕਹਿਣ ਦਾ ਮਤਲਬ ਹੈ ਇਹਦਾ ਫਾਇਦਾ ਬਹੁਤ ਜ਼ਿਆਦਾ ਹੈ। ਇਹਦਾ ਜਦੋਂ ਅਸੀਂ ਭਵਿੱਖ ਵੱਲ ਦੇਖਾਂਗੇ ਤਾਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ ਤਾਂ ਤੁਸੀਂ ਦੇਖੋਗੇ ਕਿ ਇੱਕ ਇਤਿਹਾਸ ਜਿਹੜਾ ਹੈਗਾ ਬਹੁਤ ਵੱਡਾ ਇਤਿਹਾਸ ਜਿਹੜਾ ਹੈਗਾ ਉਹ ਸਿਰਜਿਆ ਜਾ ਸਕਦਾ ਹੈ। ਸੋ ਮਾਨ ਸਾਹਿਬ ਦੇ ਜਿਹੜੇ ਸੁਪਨੇ ਨੇ Punjab ਪ੍ਰਤੀ, ਜਿਵੇਂ ਤੁਸੀਂ ਕਿਹਾ ਕਿ ਉਹ ਤਾਂ ਇਕੱਲਾ ਇਹ ਨਹੀਂ ਕਿ ਹੁਣ ਉਹ ਇੱਦਾਂ ਦੀਆਂ ਗੱਲਾਂ ਕਰ ਰਹੇ ਨੇ, ਸਗੋਂ ਜਦੋਂ MP ਹੁੰਦੇ ਸੀ ਉਦੋਂ ਵੀ ਇਸ ਤਰ੍ਹਾਂ ਦੀ ਗੱਲ ਉਹ ਕਰਦੇ ਰਹੇ ਨੇ। ਸੋ ਉਸ ਦੇ ਉੱਤੇ ਮੈਨੂੰ ਲੱਗਦਾ ਹੈ ਕਿ Punjab ਦੇ ਲੋਕਾਂ ਨੂੰ ਫੁੱਲ ਚੜਾਉਣੇ ਚਾਹੀਦੇ ਨੇ। ਇਹਦੇ ਨਾਲ ਪੰਜਾਬੀਆਂ ਨੂੰ ਫਾਇਦਾ ਹੈ, Punjab ਦੇ ਆਮ ਲੋਕਾਂ ਨੂੰ, ਨੌਜਵਾਨਾਂ ਨੂੰ ਮੌਕਾ ਮਿਲੇਗਾ ਪੋਲੀਟੀਕਲ ਜਿਹੜੀ ਹੈਗੀ ਹੈ ਦਖਲਅੰਦਾਜ਼ੀ ਕਰਨ ਦਾ। ਇਸੇ ਤਰ੍ਹਾਂ ਸਾਡੀਆਂ ਭੈਣਾਂ ਨੂੰ ਮੌਕਾ ਮਿਲੇਗਾ, ਮਾਵਾਂ ਨੂੰ ਮੌਕਾ ਮਿਲੇਗਾ ਜੋ ਸਾਡੀ ਰਿਜ਼ਰਵੇਸ਼ਨ ਦੀਆਂ ਸੀਟਾਂ ਹੋਣਗੀਆਂ। ਔਰ ਮੈਨੂੰ ਲੱਗਦਾ ਕਿ ਸਾਰੇ ਤਬਕਿਆਂ ਨੂੰ ਇਹਦੇ ਨਾਲ ਇੱਕ ਵੱਡਾ ਸਟੇਜ ਮਿਲੇਗਾ, ਵੱਡਾ ਜਿਹੜਾ ਹੈਗਾ ਮੌਕਾ ਮਿਲੇਗਾ। ਸੋ ਸਾਰਿਆਂ ਨੂੰ ਉਮੀਦ ਕਰਨੀ ਸਾਨੂੰ ਚਾਹੀਦੀ ਹੈ ਕਿ ਅਸੀਂ ਅੱਗੇ ਵਧੀਏ ਔਰ ਮਾਨ ਸਾਹਿਬ ਦੇ ਜੋ ਸੁਪਨੇ ਨੇ ਉਹਨਾਂ ਨੂੰ ਪੂਰਾ ਕਰੀਏ ਔਰ ਸਰਬਸੰਮਤੀ ਨਾਲ ਚੋਣਾਂ ਦੇ ਵਿੱਚ ਐਂਟਰੀ ਕਰਕੇ ਔਰ ਅਸੀਂ ਵਧੀਆ ਪੰਚ ਸਰਪੰਚ, ਪੜ੍ਹੇ ਲਿਖੇ ਇਮਾਨਦਾਰ ਲੋਕ ਜਿਹੜੇ ਹੈਗੇ ਉਹ ਅੱਗੇ ਲੈ ਕੇ ਆਈਏ। ਔਰ ਮੈਨੂੰ ਲੱਗਦਾ ਹੈ ਕਿ ਇੱਦਾਂ ਇਹਦੇ ਵੱਲ Punjab ਬੜੀ ਤੇਜ਼ੀ ਦੇ ਨਾਲ ਵਧ ਰਿਹਾ ਹੈ। ਜੀ ਭੰਗੂ ਸਾਹਿਬ।
ਤੇ ਡਾਕਟਰ ਸਾਹਿਬ, ਹੋਰ Punjab ਸਰਕਾਰ ਇਹਦੇ 'ਚ ਮਤਲਬ ਕੀ ਕਰ ਸਕਦੀ ਹੈ? ਜਿਵੇਂ ਹੁਣ ਮੰਨ ਕੇ ਚੱਲੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ Punjab ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਨਸ਼ਾ ਬੰਦ ਕਰ ਸਕਦੇ ਨੇ?
ਜੀ
ਸ਼ਰੇਆਮ ਦਾਰੂ ਤੇ ਪੈਸੇ ਦੇ ਕੇ ਵੋਟਾਂ ਲਈ ਜਾਂਦੀਆਂ ਨੇ। ਕੀ ਕੋਈ ਕ੍ਰਾਈਟੇਰੀਆ ਮਿੱਥਿਆ ਜਾਊਗਾ ਕਿ ਘੱਟੋ ਘੱਟ ਇਹ ਯੋਗਤਾ ਤਾਂ ਹੋਵੇ ਬੰਦੇ ਦੀ? ਜੀ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਵੀ ਜਿਵੇਂ ਪਹਿਲਾਂ ਚੱਲਦਾ ਰਿਹਾ, ਉਹਦੇ 'ਚ ਦਾਰੂ ਵੀ ਚੱਲਦੀ ਸੀ, ਉਹਦੇ 'ਚ ਪੈਸਾ ਵੀ ਚੱਲਦਾ ਸੀ, ਉਹਦੇ ਵਿੱਚ ਹੋਰ ਧੜੇਬੰਦੀਆਂ ਬਹੁਤ ਹੁੰਦੀਆਂ ਸੀਗੀਆਂ ਔਰ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਸੀਗਾ। ਸੋ ਇਸ ਕਰਕੇ ਉਹ ਸਾਰੇ ਚੀਜ਼ ਤੋਂ ਛੁਟਕਾਰਾ ਮਿਲੇਗਾ ਇਹਦੇ ਨਾਲ। ਮੈਨੂੰ ਲੱਗਦਾ ਹੈ ਕਿ ਇੱਕ ਬਹੁਤ ਚੰਗਾ ਮੌਕਾ Punjab ਕੋਲ ਆਇਆ ਤੇ ਇਸ ਮੌਕੇ ਨੂੰ ਸੰਭਾਲਣ ਦੀ ਲੋੜ ਹੈ ਤੇ ਸਾਨੂੰ ਅੱਗੇ ਵਧਣ ਦੀ ਲੋੜ ਹੈ। ਔਰ ਜੋ ਵੀ ਕਾਨੂੰਨੀ ਸਹਾਇਤਾ ਮਿਲੇਗੀ ਆਉਣ ਵਾਲੇ ਸਮੇਂ ਦੇ ਵਿੱਚ, ਜੋ ਕਾਨੂੰਨੀ ਕਾਰਵਾਈ ਹੋਏਗੀ, ਉਹਦੇ ਮੁਤਾਬਕ ਸਾਨੂੰ ਅੱਗੇ ਵਧਣ ਦੀ ਲੋੜ ਹੈ। ਔਰ ਜੇਕਰ ਕਾਨੂੰਨ ਨੂੰ ਜਾਣਨ ਵਾਲੇ ਲੋਕ ਇਹ ਮੰਨਦੇ ਨੇ ਕਿ ਤਰਮੀਮਾਂ ਕਰਕੇ Punjab ਦੇ ਵਿੱਚ ਚੰਗੀਆਂ ਪੰਚਾਇਤੀ ਚੋਣਾਂ ਚੰਗੇ ਤਰੀਕੇ ਨਾਲ ਕਰਵਾਈਆਂ ਜਾ ਸਕਦੀਆਂ ਨੇ, ਤਾਂ ਇਸੇ ਤਰ੍ਹਾਂ ਸਾਨੂੰ ਕਰਨ ਦੀ ਲੋੜ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਸਾਰੀ ਜਾਣਕਾਰੀ ਸਾਂਝੀ ਕੀਤੀ ਤੁਸੀਂ।
ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਜੀ, thank you doctor Sahib.